ਜੰਡਿਆਲਾ ਗੁਰੂ ਦੇ ਪਿੰਡ ਮੱਲਿਆ ਦੇ ਮੈਡੀਕਲ ਸਟੋਰ ਤੇ ਅਣਪਛਾਤੇ ਵਿਅਕਤੀਆ ਵੱਲੋਂ ਚਲਾਇਆ ਗਿਆ ਗੋਲੀਆ ਗੋਲੀਆ ਚਲਾਉਂਦੇ ਦੋ ਨੌਜਵਾਨ ਸੀਸੀਟੀਵੀ ਵਿੱਚ ਹੋਏ ਕੈਦ ਮਾਮਲਾ ਸੋਸ਼ਲ ਮੀਡੀਆ ਤੇ ਇੱਕ ਦੂਜੇ ਨੂੰ ਨੀਵਾ ਦਿਖਾਉਣ ਦਾ ਜੇਲ੍ਹ ਵਿੱਚ ਬੰਦ ਵਿਅਕਤੀ ਦੇ ਪੁੱਤਰ ਨੇ ਚਲਾਈ ਪਿਓ ਦੇ ਪਿਸਤੋਲ ਨਾਲ ਗੋਲੀ ਅੰਮ੍ਰਿਤਸਰ ਮਾਮਲਾ ਅੰਮ੍ਰਿਤਸਰ ਦੇ ਨਜ਼ਦੀਕ ਹਲਕਾ ਜੰਡਿਆਲਾ ਦੇ ਪਿੰਡ ਮੱਲਿਆ ਤੋਂ ਸਾਹਮਣੇ ਆਇਆ ਹੈ ਜਿੱਥੇ 2-13 ਦੀ ਰਜਿੰਝ ਦੇ ਚੱਲਦੇ ਸ਼ੌਸਲ ਮੀਡੀਆ ਤੇ ਇੱਕ ਦੂਜੇ ਨੂੰ ਨੀਵਾ ਦਿਖਾਉਣ ਦੀ ਰਜਿੰਝ ਦੇ ਤੇ ਇੱਕ ਨੌਜਵਾਨ ਵੱਲੋਂ ਆਪਣੇ ਸਾਥੀ ਦੇ ਨਾਲ ਮੋਟਰਸਾਈਕਲ ਤੇ ਸਵਾਰ ਹੋ ਮੈਡੀਕਲ ਸਟੋਰ ਤੇ ਗੋਲੀਆਂ ਚਲਾਇਆ ਹਨ ਜਿਸ ਦੀ ਵੀਡੀਓ ਸੀਸੀਟੀਵੀ ਕੈਮਰੇ ਵਿੱਚ ਕੈਦ ਹੋਈ ਹੈ ਜਿਸ ਦੇ ਆਧਾਰ ਤੇ ਪੁਲਿਸ ਵੱਲੋਂ ਮੈਡੀਕਲ ਸਟੋਰ ਦੇ ਮਾਲਕ ਦੇ ਬਿਆਨਾਂ ਤੇ ਪਰਚਾ ਦੇਣ ਦੀ ਗੱਲ ਆਖੀ ਹੈ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਜੰਡਿਆਲਾ ਦੇ ਐਸ ਐਚ ਓ ਨੇ ਦੱਸਿਆ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਹੈ ਕਿ ਪਿੰਡ ਮੱਲਿਆ ਵਿਖੇ ਇੱਕ ਮੈਡੀਕਲ ਸਟੋਰ ਤੇ ਗੋਲੀ ਹੈ ਜਿਸ ਦੇ ਦੌਰਾਨ ਇਹ ਤਫ਼ਤੀਸ਼ ਇੱਕ ਗੱਲ ਸਾਹਮਣੇ ਆਈ ਹੈ ਕਿ ਪਿੰਡ ਦੇ ਮੈਡਿਕ ਉਹਨੇ ਕੋ 2 ਵਜੇ ਇਹਦੀ ਸੂਚਨਾ ਮਿਲੀ ਸੀਗੀ ਤੇ ਮੱਲਿਆ ਪਿੰਡ ਦੇ ਵਿੱਚ ਫਾਇਰ ਹੋਇਆ ਵਾ ਅਸੀਂ ਤੁਰੰਤ ਮੌਕੇ ਤੇ ਵਿਦਨ ਨੋ ਟਾਈਮ ਪਹੁੰਚੇ ਆ ਪਹੁੰਚ ਕੇ ਤਸਦੀਕ ਕੀਤੀ ਹੈ ਸੀਸੀਟੀਵੀ ਦੇ ਆਧਾਰ ਤੇ ਵੀ ਤੇ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ ਆ ਉਹਨਾਂ ਦਾ ਲੜਕਾ ਵਾ ਸਨਮ ਪ੍ਰੀਤ ਸਿੰਘ ਉਮਰ ਉਦੀ ਹੈਗੀ 24-25 ਸਾਲ ਉਹਨਾਂ ਦਾ ਕੁਝ ਦਿਨ ਪਹਿਲਾਂ ਜੰਡੇਆਲੇ ਦੇ ਅਜੇ ਵਿਰਕਨਾ ਦਾ ਮੁੰਡਾ ਵਾ ਜਿਹਦੇ ਨਾਲ ਟਕਰਾਰ ਹੋਇਆ ਸੀਗਾ ਤੇ ਉਸ ਤੋਂ ਬਾਅਦ ਇਹਨਾਂ ਨੇ ਮੁੰਡੇ-ਮੁੰਡੇ ਇਕੱਠੇ ਕੀਤੇ ਸੀ ਮੱਲੀਆਂ ਢਾਬੇ ਦੇ ਉੱਤੇ ਲੜਾਈ ਝਗੜਾ ਕਰਨ ਵਾਸਤੇ ਥੋੜੇ ਦਿਨ ਦੋ ਤਿੰਨ ਦਿਨ ਪਹਿਲਾਂ ਉਹਨਾਂ ਨੂੰ ਮੋਦਬਰ ਵਿਅਕਤੀਆਂ ਨੇ ਵਿੱਚ ਪਾ ਕੇ ਤੇ ਇਹਨਾਂ ਨੂੰ ਹਟ ਹਟਾ ਕਰਾ ਦਿੱਤਾ ਉਸ ਤੋਂ ਬਾਅਦ ਇਹਨਾਂ ਦੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਦੂਜੇ ਨਾਲ ਟਕਰਾਰਬਾਜ਼ੀ ਚੱਲ ਰਹੀ ਸੀਗੀ ਅਜੋਨੇ ਨੂੰ ਮੈਸੇਜ ਕੀਤਾ ਵੀ ਤੂੰ ਚੰਗੀ ਨਹੀਂ ਕੀਤੀ ਤੇ ਜਿਹੜਾ ਸਨਮਪ੍ਰੀਤ ਆ ਉਹਨੇ ਉਹਨੂੰ ਕਹਿਤਾ ਵੀ ਯਾਰ ਮੈਂ ਠੀਕ ਨਹੀਂ ਆ ਮੈਂ ਬੈਠਦੇ ਆ ਮੇਰੇ ਸੱਟ ਲੱਗੀ ਆ ਤੂੰ ਜੋ ਕਰਦਾ ਮੈਨੂੰ ਠੀਕ ਹੋ ਲੰਦੇ ਵੇਖ ਲਈ ਮਰਦਾ ਇਸੇ ਗੱਲ ਤੋਂ ਗੁੱਸੇ 'ਚ ਆ ਕੇ ਤੇ ਉਹਨੇ ਅੱਜ ਉਹਨਾਂ ਦੇ ਬੋਏ ਗਾੜੀ ਜਿਹੜੇ ਆ ਫਾਇਰ ਕੀਤੇ ਆ ਤੇ ਅਸੀਂ ਪਰਿਵਾਰ ਨੂੰ ਬੁਲਾਇਆ ਵਾ ਜੋ ਉਹ ਬਿਆਨ ਦੇਣਗੇ ਉਹਦੇ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਕਰਕੇ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕਰਾਂਗੇ ਇਹ ਗ੍ਰਫਤਾਰ ਕਰਕੇ ਤੇ ਮੁਕਦਮੇ ਦੀ ਤਫਤੀਸ਼ ਮੁਕੰਮਲ ਕਰਕੇ ਦਾ ਜਲਦ ਤੋਂ ਜਲਦ ਜਿਹੜਾ ਵਾ ਕੋਰਟ ਦੇ ਵਿੱਚ ਅੰਤਮ ਫੈਸਲੇ ਲਈ ਰਿਪੋਰਟ ਪੇਸ਼ ਕੀਤੀ ਜਾਵੇਗੀ। ਤਾਂ ਲੱਗਦਾ ਕਿ ਕਿੰਨੇ ਰਾਉਂਡ ਚੱਲੇ ਕਿੰਨੇ ਫਾਇਰ ਹੋਏ ਤਿੰਨ ਫਾਇਰ ਹੋਇਆ ਜੀ। ਤਾਂ ਲੱਗਦਾ ਨਹੀਂ ਆ ਕਿ ਬੱਚਿਆਂ ਨੂੰ ਜਿਆਦਾ ਫੁੱਲ ਮਿਲਦੀ ਜਾ ਰਹੀ ਹੈ ਜਿਆਦਾ ਬਿਲਕੁਲ ਤੁਹਾਡੀ ਗੱਲ ਬਹੁਤ ਜਿਆਦਾ ਤੁਸੀਂ ਵੈਲਿਡ ਗੱਲ ਕੀਤੀ ਆ ਬਹੁਤ ਜਿਆਦਾ ਵੈਲਿਡ ਗੱਲ ਕੀਤੀ ਤੁਸੀਂ। ਬੱਚਿਆਂ ਦੇ ਉੱਪਰ ਮਾਂ ਪਿਓ ਦਾ ਕੰਟਰੋਲ ਜਿਹੜਾ ਨਾ ਖਤਮ ਹੁੰਦਾ ਜਾ ਰਿਹਾ ਵਾ ਦੇਖੋ ਇਹ ਅੱਜ ਇੰਸੀਡੈਂਟ ਜਿਹੜਾ ਵਾ ਬਚਾਅ ਹੋ ਗਿਆ ਵਾ ਜੇ ਬਾਹਰ ਲੜ ਪੈਂਦੇ ਬੱਚੇ ਤੇ ਫਿਰ ਇਹ ਕਿੰਨੇ ਬੱਚੇ ਕਿੰਨਾਂ ਦਾ ਕਿੰਨੇ ਬੱਚਿਆਂ ਦਾ ਨੁਕਸਾਨ ਹੋ ਸਕਦਾ ਸੀ ਕਿਸੇ ਤੇ ਗੋਲੀ ਵੀ ਲੱਗ ਸਕਦੀ ਸੀ ਕੋਈ ਮਰ ਵੀ ਸਕਦਾ ਸੀ ਕੋਈ ਇੰਜਰਡ ਹੋ ਸਕਦਾ ਸੀ ਅੱਜ ਕੱਲ ਏਕ-ਇਕ ਬੱਚਾ ਲੋਕਾਂ ਦਾ ਲੋਕੀ ਉਹਨੂੰ ਵੀ ਕੰਟਰੋਲ ਕਰਨ ਤੋਂ ਅਸਮਰੱਥ ਹੋ ਗਿਆ ਪਤਾ ਨਹੀਂ ਅ ਕਿਉਂ ਬੱਚਿਆਂ ਨੂੰ ਇੰਨੀ ਇਹਨਾਂ ਨੇ ਖੁੱਲ ਦੇ ਦਿੱਤੀ ਆ ਕਿ ਤੁਸੀਂ ਜਿੱਦਨ ਮਰਜ਼ੀ ਜਾਓ ਆਓ ਲਾਇਸੈਂਸੀ ਵੈਪਨ ਜਿਹੜੇ ਖੋਲ ਮਿਲੇ ਉਹ ਲਾਇਸੈਂਸੀ ਵੈਪਨ ਤੇ ਮਿਲੇ ਆ ਇੱਥੋਂ ਤੁਸੀਂ ਹਿਸਾਬ ਲਾ ਲਓ ਕਿ ਅ ਜਿਹੜਾ ਲਾਇਸੈਂਸੀ ਵੈਪਨ ਲੈ ਕੇ ਪੇਰੈਂਟਸ ਦਾ ਲਾਇਸੈਂਸੀ ਵੈਪਨ ਲੈ ਕੇ ਬੱਚੇ ਤੇ ਕੀ ਕਰਦੇ ਫਿਰਦੇ ਹੋ ਸਰ ਇਹ ਸੀ ਗਣਾ ਧਿਆਨ ਕਿ ਜਿਸ ਤਰ੍ਹਾਂ ਆਮੋ ਜਨਨੀ ਲੱਗਣੀ ਚਾਹੀਦੀ ਜਿਦਾ ਕਿ ਇਹਨਾਂ ਦੇ ਆਪਣੇ ਕੰਟਰੋਲ ਚ ਹਥਿਆਰ ਨਹੀਂ ਰਹਿੰਦੇ ਕਿ ਬੱਚਿਆਂ ਦੇ ਹੱਥਾਂ ਵਿੱਚ ਲੈ ਕੇ ਘੁੰਮਦੇ ਫਿਰਦੇ ਜਾਂਦੇ ਬਿਲਕੁਲ ਇਹ ਅਸੀਂ ਹੁਣ ਆਫਟਰ ਰਜਿਸਟ੍ਰੇਸ਼ਨ ਜਿਹੜੀ ਜਦੋਂ ਤਫ਼ਤੀਸ਼ ਕਰਾਂਗੇ ਪੂਰੀ ਢੰਗਾਈ ਨਾਲ ਤਫ਼ਤੀਸ਼ ਕਰਕੇ ਤੇ ਜਿਹੜਾ ਇਹ ਲਾਇਸੈਂਸੀ ਵੈਪਨ ਆ ਇਹਨੂੰ ਵੀ ਚੈੱਕ ਕਰਾਉਣ ਤੋਂ ਬਾਅਦ ਇਹਦਾ ਜਿਹੜਾ ਹਗਾ ਵਾ ਉੱਤੇ ਕਾਰਵਾਈ ਕੀਤੀ ਜਾਊਗੀ ਉਹਦੇ ਪਿਓ ਦੇ ਵੀ ਪਤਾ ਲੱਗਾ ਵੀ ਉਹ ਜਿਹੜਾ ਅਜੇ ਆ ਵਰਕੋ ਉਹਦਾ ਪਿਓ ਪਹਿਲਾਂ ਹੀ ਜਿਹੜਾ ਵਾ ਉਹ ਕਿਸੇ ਮੁਕਦਮੇ ਵਿੱਚ ਜੇਲ੍ਹ 'ਚ ਆ ਤੇ ਹੋ ਸਕਦਾ ਵਾ ਕਿ ਪਿੱਛੋਂ ਉਹਨੇ ਉਹਦੇ ਜੇਲ੍ਹ 'ਚ ਜਾਣ ਤੋਂ ਬਾਅਦ ਫਾਇਦਾ ਠਾਇਆ ਹੋ ਇਸ ਗੱਲ ਦਾ ਬਾਕੀ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਸਾਹਮਣੇ ਲਿਆਵਾਂਗੇ ਇਹਦੇ ਬੱਚੇ ਕ੍ਰਾਈਮ ਵੱਲ ਜ਼ਿਆਦਾ ਵੱਧ ਰਹੇ ਹੈਗੇ ਹਨ ਇਸ ਵਾਸਤੇ ਕੀ ਕਰੀਏ ਮੇਰੀ ਤੇ ਇਹੋ ਹੀ ਰਿਕਵੈਸਟ ਹੈ ਸਾਰਿਆਂ ਨੂੰ ਵੀ ਇੱਕ ਤਰ੍ਹਾਂ ਹਿਥਿਆਰ ਬੱਚਿਆਂ ਦੀ ਪਹੁੰਚ ਤੋਂ ਦੂਰ ਰੱਖੇ ਜਾਣ ਦੂਸਰਾ ਬੱਚਿਆਂ ਦੀਆਂ ਜਿਹੜੀਆਂ ਐਕਟੀਵਿਟੀਆਂ ਹੈਗੀਆਂ ਵਾ ਉਹ ਮਾਪਿਓ ਆਵਾਜ਼ ਕਰੇ ਉਹਨਾਂ ਦੀਆਂ ਯਾਰ ਦੋਸਤ ਜਿਹੜੇ ਉਹਨਾਂ ਦਾ ਬੈਕਗ੍ਰਾਉਂਡ ਚੈੱਕ ਕਰੇ ਕਿ ਉਹਨਾਂ ਦਾ ਕਿਸੇ ਮਾੜੇ ਬੰਦੇ ਨਾਲ ਕ੍ਰਿਮੀਨਲ ਵਿਅਕਤੀ ਨਾਲ ਯਾਰੀ ਦੋਸਤੀ ਨਹੀਂ ਅੱਜ ਕੱਲ ਬੱਚੇ ਆਪਣਾ ਟੌਰ ਬਣਾਉਣ ਦੀ ਖਾਤਰ ਬਿਲਾ ਬਿਣਾ ਵਜਾ ਜਿਹੜੀਆਂ ਵਾ ਉਹ ਵੈਪਨਸ ਦੇ ਨਾਲ ਫੋਟੋਆਂ ਪਾ ਦਿੰਦੇ ਆ ਕ੍ਰਿਮੀਨਲ ਦੇ ਨਾਲ ਫੋਟੋਆਂ ਪਾ ਦਿੰਦੇ ਆ ਮਤਲਬ ਇਹ ਚੀਜ਼ਾਂ ਠੀਕ ਨਹੀਂ ਹੈਗੀਆਂ ਇਹ ਬੱਚਿਆਂ ਦੇ ਭਵਿੱਖ ਵਾਸਤੇ ਖਤਰਨਾਕ ਆ ਔਰ ਪੇਰੈਂਟਸ ਨੂੰ ਵੀ ਇਸ ਚੀਜ਼ ਬਾਰੇ ਜਿਹੜਾ ਪੂਰਾ ਖਿਆਲ ਰੱਖਣਾ ਚਾਹੀਦਾ ਵਾ ਬਲਦੇਵ ਸਿੰਘ ਹਾਂਜੀ ਕੀ ਗੱਲ ਹੋਈ ਹੈ ਜੀ ਚੰਨਾ ਜੀ ਇੱਥੇ ਗੋਲੀ ਚੱਲੀ ਆ ਕਿ ਇੱਥੇ ਗੋਲੀ ਪਹਿਲੀ ਵਾਰ ਨਹੀਂ ਚੱਲੀ 4 ਦਿਨ ਪਹਿਲਾਂ ਵੀ ਚੱਲੀ ਆ ਕਿ ਇੱਕ ਖੇਡ ਬਣ ਗਈ ਆ ਮਲੀਆਂ ਦੇ ਵਿੱਚ ਕਿ ਜਦੋਂ ਵੀ ਦੇਖੂਗੇ ਕੁਝ ਵੀ ਕਰੂਗੇ ਤੇ ਕੋਹ ਨਾ ਕੋਹ ਤੁਹਾਨੂੰ ਗੋਲੀ ਦੀ ਆਵਾਜ਼ ਆਉਂਦੀ ਐ ਇੱਥੇ ਕਿ ਇਹ ਪ੍ਰਸ਼ਾਸਨ ਨੂੰ ਚਾਹੀਦਾ ਕਿ ਇੱਥੇ ਕਾਬੂ ਕਿਉਂ ਨਹੀਂ ਪੈਂਦੇ ਆ ਕੀ ਗੱਲ ਆ ਕਿ ਇਸ ਪਿੰਡ ਦੇ ਉੱਤੇ ਕੰਟਰੋਲ ਨਹੀਂ ਹੋ ਸਕਦਾ ਪੰਜ ਚਾਲ ਦਿਨ ਉਹ ਚੌਂਕ ਦੇ ਵਿੱਚ ਚੱਲੂਆ ਮੁੰਡੇ ਹੁਣ ਜਿਹੜੀ ਮੈਡੀਕਲ ਸਟੇਸ਼ਨ ਤੇ ਗੋਲੀ ਚੱਲੀ ਆ ਕੋਈ ਪਤਾ ਲੱਗਾ ਕੀ ਦੰਨ ਆਇਆ ਕੀ ਕਿੰਨੇ ਬੰਦੇ ਆਏ ਸੀ ਦੋ ਬੰਦੇ ਵੀਡੀਓ ਵਿੱਚ ਦਿਖਿੰਦੇ ਆ ਦੋ ਦਿਨ ਪਹਿਲਾਂ ਤਿੰਨ ਦਿਨ ਫਿਰ ਪਹਿਲਾਂ ਗੋਲੀ ਚੱਲੀ ਆ ਡਿਸਪੈਂਸਰੀ ਦੇ ਕੋਲ ਉਹਦੇ ਵਿੱਚ ਵੀ ਵਾਰ-ਵਾਰ ਬੰਦਾ ਪੱਤ ਗਿਆ ਵਾ ਪਰ ਇਹ ਗੱਲ ਏਡੀ ਚੰਗੀ ਨਹੀਂ ਆ ਕਿ ਜਿਹੜੀ ਕਿ ਰੋਜ਼ ਗੋਲੀ ਚੱਲੇ ਇਹ ਪਿੰਡ ਦੇ ਵਿੱਚ ਪ੍ਰਸ਼ਾਸਨ ਕੀ ਕੰਡਿਆ ਵਾ ਉਹ ਕਿੱਥੇ ਬੈਠਾ ਵਾ ਉਹ ਤਨ ਖਾਵਾਣੇ ਲੈਣ ਡਿਆ ਅਸੀਂ ਮੰਗ ਕਰਦੇ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਫੁੱਲੀ ਹਰ ਟਾਈਮ 24/7 ਦੇ ਉੱਤੇ ਸਕਿਉਰਿਟੀ ਚਾਹੀਦੀ ਆ ਪਿੰਡ ਮੱਲੀਆਂ ਦੇ ਵਿੱਚ ਕਿਉਂਕਿ ਕਿ ਹਿਦੇਤੀ ਪੁੱਦੀ ਜਾਨ ਜਾਵੇ ਕੋਈ ਹੋਵੇ ਤੇ ਉਹਦਾ ਜ਼ਿੰਮੇਵਾਰ ਕੌਣ ਆ ਪ੍ਰਸ਼ਾਸਨ ਮੰਨੂਗਾ ਫੇ ਜੇ ਇੱਥੇ ਹੀ ਗੱਲ ਚੱਲ ਗਈ ਤੇ ਵਾਪਸੀ ਵੀ ਕੁਝ ਹੋ ਸਕਦੀ ਆ ਫੇ ਕੌਣ ਕੌਣ ਮੰਨੂਗਾ ਕਿ ਕੌਣ ਕਿਹਦੀ ਜ਼ਿੰਮੇਵਾਰੀ ਆ ਮੇਰਾ ਨਾਮ ਜੀ ਇੰਦਰਜੀਤ ਸਿੰਘ ਮੱਲੀ ਹਾਂਜੀ ਅੱਜ ਜਿਹੜੀ ਇੱਥੇ ਗੋਲੀ ਚੱਲੀ ਮੈਡੀਕਲ ਸਟੋਰ ਤੇ ਕੀ ਗੱਲ ਹੋਈ ਹੈ ਇਹ ਜੀ ਸਾਡਾ ਭਤੀਜਾ ਵਾ ਉਹਦਾ ਗਾੜੀ ਬੇਟਾ ਵਾ ਪੁੱਤਰਾ ਸਾਡਾ ਉਹਨੇ ਮੈਡੀਕਲ ਸਟੋਰ ਇੱਥੇ ਪਾਇਆ ਤੇ ਉਹ ਦੁਪਹਿਰ ਨੂੰ ਅਚਨ ਚੇਹਤ ਬੈਠੇ ਸੀਗੇ ਉਹਦੇ ਫਾਦਰ ਸਾਹਿਬ ਜਸਵੀਰ ਸਿੰਘ ਦੀ ਨਿਹਾਲ ਸਿੰਘ ਉਹ ਦੋ ਅਣਪਛਾਤੇ ਵਿਅਕਤੀ ਆਏ ਆ ਉਹਨਾਂ ਦੇ ਮੂੰਹ ਸਿਰ ਵੱਧੇ ਸੀ ਉਹਨਾਂ ਨੇ ਆਣ ਕੇ ਗੋਲੀਆਂ ਚੁਹਾੜਤੀਆਂ ਸਿੱਧੀਆਂ ਜੋ ਕਿ ਸਾਡੀ ਉਹ ਚੰਗੀ ਕਿਸਮਤ ਹੀ ਪਰਮੇਸ਼ਰ ਜਾਣਦਾ ਪਈਆ ਉਹ ਸਾਈਡ ਤੇ ਡਿੱਗ ਪਿਆ ਗੋਲੀ ਲੱਗਣ ਤੋਂ ਬਗੈਰ ਹੀ ਉਹ ਗੋਲੀ ਤੋਂ ਬਚ ਗਏ ਬਾਕੀ ਉਹਨਾਂ ਨੇ ਸਾਡਾ ਬੜਾ ਤੜਾ ਨੁਸਾਨ ਕਰਦਾ ਨਾ ਸੀ ਤੇ ਸਾਡੀ ਕੋ ਰੰਜਿਸ਼ ਨਹੀਂ ਕੇ ਤੇ ਨਾਲ ਹੀ ਨਾ ਪਿੰਡ ਚ ਨਾ ਇਲਾਕੇ ਦੇ ਵਿੱਚ ਤੇ ਕੋ ਬੱਚਿਆਂ ਬੱਚਿਆਂ ਦੀ ਆ ਜਦੋਂ ਕਦੇ ਸਕੂਲ ਟਾਈਮ ਤੇ ਪਰਾਂਵਾਂ ਕੋਈ ਹੋਊਗਾ ਇਹਨਾਂ ਦਾ ਡਿਸਕਿਊਟ ਉਹਦੇ ਵਿੱਚ ਸਾਨੂੰ ਨਹੀਂ ਪਤਾ ਪਰ ਸਾਡੀ ਕੇ ਨੂੰ ਦੁਸ਼ਮਣ ਹੀ ਨਹੀਂ ਕਿੰਨੀਆਂ ਗੋਲੀਆਂ ਚੱਲੀਆਂ ਇੱਥੇ ਜੀ 4 ਗੋਲੀਆਂ ਚੱਲੀਆਂ ਜੀ ਕਿੰਨੇ ਬਰਾਬਰ ਕਿੰਨੇ ਬਰਾਮਦ ਕੀਨੇ ਤਿੰਨ ਹੋ ਜਾਣੀ ਤਿੰਨ ਤਿੰਨ ਬਰਾਮਦ ਹੋ ਜਾਣ ਤਾ ਇੱਕ ਬੈਕਰ ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕਰ ਦਿੱਤਾ ਗਿਆ ਪੁਲਿਸ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਜੀ ਪੁਲਸ ਨੇ ਸਾਡੀ ਪੂਰੀ ਹੈਲਪ ਕੀਤੀ ਆ ਪੂਰੀ ਮਦਦ ਕੀਤੀ ਆ ਪੁਲਸ ਮੌਕੇ ਤੇ ਆਈ ਆ ਉਸ ਵੇਲੇ ਆ ਗਈ 15 ਮਿੰਟ ਬਾਅਦ ਮੰਗ ਕਰਦੇ ਮੰਗ ਸਾਨੂੰ ਇਨਸਾਫ ਚਾਹੀਦਾ ਜੀ ਸਾਨੂੰ ਤੋਂ 24 ਘੰਟੇ ਦਾ ਖਤਰਾ ਪੈ ਗਿਆ 24 ਘੰਟੇ ਹੀ ਸਾਨੂੰ ਜਿੰਨਾ ਸਾਡਾ ਪਰਿਵਾਰ ਆ ਇੱਕ ਖਤਰੇ ਦੇ ਵਿੱਚ ਆ ਅਸੀਂ ਡਿਪਾਰਟਮੈਂਟ ਕੋ ਮੰਗਦੇ ਆ ਵੀ ਸਾਡਾ ਹਲਪਾ ਤੇ ਸਾਡੀ ਸੁਰੱਖਿਆ ਜਿਹੜੀ ਉਹ ਜਕੀਨੀ ਬਣਾਈ ਜਾਵੇ ਕਿਸੇ ਵੇਲੇ ਵੀ ਕੁਝ ਹੋ ਸਕਦਾ ਜੀ ਦੁਬਾਰਾ ਫਿਰ